ਕਰਾਂ ਮੀਂਹ, ਪੂਰਾ ਮੀਂਹ ਲੈ ਪਿਆ ਪਿੰਡ ਮਿਰਜ਼ਿਆਂ ਨੇ, ਤੇ ਕੱਲ੍ਹ ਵੀ ਸੀਗਾ ਤੇ ਅੱਜ ਵੀ। ਦੇਖੋ ਤਿੰਨ ਕੱਲ੍ਹ ਆਇਆ ਸੀਗਾ ਤਿੰਨ ਵਜੇ, ਸਹੀ ਤਿੰਨ ਵਜੇ, ਤੇ ਅੱਜ ਆਇਆ ਤਿੰਨ ਵੱਜ ਕੇ ਪੰਦਰਾਂ ਮਿੰਟਾਂ ਤੇ, ਤੇ ਫੁੱਲ ਜ਼ੋਰਾਂ ਦਾ ਮੀਂਹ ਫੇਰ ਲੈ ਪਿਆ। ਤੇ ਤੁਸੀਂ ਵੀ ਦੱਸਿਓ ਕਮੈਂਟ ਕਰਕੇ ਵੀ ਕਿੱਥੇ ਕਿੱਥੇ ਮੀਂਹ ਪਈ ਜਾਂਦਾ।
ਹੁਣ ਤਾਂ ਹੁਣ ਝੋਨੇ ਤੇ ਮੀਂਹ ਲਾਉਂਦੇ ਆ।
ਪੂਰਾ ਮੀਂਹ ਆਈ ਜਾਂਦਾ ਸਾਡੇ। ਤੇ ਮੂੰਗੀਆਂ ਤੇ ਕਰੀ ਪਈ ਸੀ ਸਪਰੇਅ, ਇਹਦੂ ਤਾਂ ਨਾ ਹੀ ਕਰਦੇ, ਤੇ ਮੈਨੂੰ ਲੱਗਦਾ ਮੂੰਗੀ ਵੱਢਣ ਨਹੀਂ ਦੇਣੀ ਐਤਕੀ ਇਹਨੇ। ਦੇਖੋ ਕਰਾਂ ਬਾਛੜ ਆਉਣ ਲੱਗ ਗਈ ਇਧਰ, ਤੇ ਸਹਿਜ ਬਣਾਉਂਦੀ ਸੀ ਮੈਗੀ।
ਪਾਣੀ ਵੀ ਆਇਆ ਹੋਊਗਾ
ਹੂੰ।
ਤੇ ਦੇਖੋ ਕਰਾਂ ਮੀਂਹ
ਬਸ।
ਚੱਲ ਪਏ ਪੰਤਾਲੇ ਪੰਤੂਲੇ, ਫੁੱਲ ਮੀਂਹ ਲੈ ਪਿਆ ਫੇਰ ਅੱਜ।
ਤਾਂ ਪਾਰਟੀਆਂ ਵਾਲੇ ਬਾਰਿਸ਼ ਪਈ ਜਾਂਦਾ
ਬੜਾ ਮੀਂਹ ਹੈ ਭਰਾ ਮੇਰੇ,
ਤੇ
ਕੋਈ ਹਵਾ ਨਹੀਂ ਹਵਾ ਨਹੀਂ ਪੱਚਿਆ ਤੇ
ਡੈਡੀ,
ਉਹ ਤਾਂ ਘਰ ਦਾ ਵਿਚਾਰਾ ਪਿਆ।
ਹੈਂ। ਹਾਂ, ਕੱਲ੍ਹ ਵਾਂਗੂ ਮਿੱਟੀ ਆਉਂਦੀ ਹੈ।
ਪੰਤਾਲੇ ਦਾ
ਹਾਂ ਹੂੰ
ਡੈਡੀ।
ਮਿੱਟੀ ਦਾ ਸਾਰੀ ਲਾਹ ਤੀ ਇੱਥੋਂ ਤਾਂ ਵਧੀਆ ਸੱਤ ਬੈਠੀ ਪੰਤਾਲੇ ਦੇ।
ਕੱਲ੍ਹ ਵਾਂਗੂ ਫੇਰ ਪੰਤਾਲੇ ਫੁੱਲ ਚੱਲ ਪਏ ਜਮਾਂ। ਦੇਖੋ ਕਿਵੇਂ ਮਾਰਦਾ ਫਰਾਟੇ।
ਸਾਡੇ ਤਾਂ ਘਰ ਵੀ ਦੇਖੀ ਜਾਂਦਾ ਜਿਹੜੇ ਬੈਠਾ ਹੋਣਗੇ ਉਹਨਾਂ ਦੇ ਪਾਓ।
ਤੇ ਪਾਂਡੋ ਮਿੱਟੀ ਪਾਈ ਸੀ ਤਾਂ ਛੱਤ ਤੇ ਫਰਸ਼ ਲਾਉਣਾ ਸੀ, ਤੇ ਮਿੱਟੀ ਸਾਰੀ ਖੋਰਤੀ। ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਕਿੱਥੇ ਕਿੱਥੇ ਮੀਂਹ ਆਈ ਜਾਂਦਾ।
ਇਹ ਬੜਾ ਬੱਸ ਪੈ ਜਾਣਾ ਉਹ ਜਾ।
ਤੇ ਫੁੱਲ ਮੀਂਹ ਆਈ ਜਾਂਦਾ ਸਾਡੇ ਦਾ ਭਰਾ ਮੇਰੇ ਅੱਜ ਫੇਰ।
ਆਹੋ ਵੇ।
ਦੇਖੋ ਫਿਰ ਪੰਤਾਲੇ ਦੇਖੋ ਚੱਲਦੇ, ਦੇਖੋ ਫਰਾਟੇ ਮਾਰਦਾ ਪੰਤਾਲਾ ਜਿਹਾ।
ਆਹ ਨਾ ਆਪਣਾ ਪਈ ਪਾਣੀ ਪੀਣੀ ਦੀ ਜਾਂਦੀ ਹੈ ਬਲੱਕ ਬਲੱਕ।
ਹੁਣ ਹੁਣ ਘਟ ਗਿਆ, ਘਟ ਗਿਆ ਕਿਰਾਂ ਓਏ।
ਤੇਰੀ ਫੋਟੋ ਆਈ ਜਾਂਦੀ ਆ।
ਲਾਈਵ ਨੂੰ ਸ਼ੇਅਰ ਜ਼ਰੂਰ ਕਰ ਦਿਓ ਵੀਰ ਬਣ ਕੇ, ਤੇ ਕਮੈਂਟ ਕਰਕੇ ਦੱਸਿਓ ਵੀ ਕਿੱਥੇ ਕਿੱਥੇ ਮੀਂਹ ਪਈ ਜਾਂਦਾ। ਤੇ ਸਾਡੇ ਤਾਂ ਅੱਜ ਫੇਰ ਭਰਾ ਮੇਰੇ ਪੂਰਾ ਮੀਂਹ ਆ ਗਿਆ ਸੀਗਾ। ਤੇ ਪੰਤਾਲੇ ਵੀ ਦੇਖੋ ਪਾਂਡੋ ਮਿੱਟੀਆਂ ਆਈ ਜਾਂਦੀ ਹੈ ਛੱਤਾਂ ਤੋਂ, ਜਮਾਂ ਖੁਰਦੀ ਤੁਰੀ ਜਾਂਦੀ ਆ।
ਮੈਂ ਤਾਂ ਸਾਰੀ ਪਾ ਲਈ।
ਮੂੰਗੀ ਦੱਸੋ ਕਿਹਨੇ ਕਿਹਨੇ ਵੱਢ ਲਈ ਤੇ ਕਿਹਨੇ ਨਹੀਂ ਵੱਢੀ। ਤੇ ਸਾਡੇ ਤਾਂ ਇੱਥੇ ਕਈ ਘਰਾਂ ਦੇ ਅਸੀਂ ਵੀ ਸਪਰੇਅ ਕਰਤੀ ਤੇ ਹੋਰ ਵੀ ਕਈ ਘਰਾਂ ਨੇ ਸਪਰੇਅ ਕਰਤੀ ਤੇ ਪਾਣੀ ਖੜਾਤਾ, ਮੂੰਗੀ ਨਹੀਂ ਵੱਢੀ ਦੀ।
ਇਹ ਦੇ
ਜਦੋਂ ਤੂੰ ਸਕੂਲ ਜਾਣ ਲੱਗ ਤਾਂ ਮੀਂਹ ਆਊਗਾ।
ਜੇ ਮਾੜਾ ਮੋਟਾ ਨਿਖਰੂਗਾ ਤਾਂ ਮੂੰਗੀ ਵੱਢੀ ਜਾਊ, ਨਹੀਂ ਤਾਂ ਭਰਾ ਮੇਰੇ ਮੈਨੂੰ ਲੱਗਦਾ ਇਹ ਵਿੱਚ ਹੀ ਗਾਲ ਦੂਗਾ ਜੇ ਆਹ ਹਾਲ ਰਿਹਾ ਤਾਂ।
ਅੱਜ ਕਲਾਸ 'ਚ ਬੈਠਾ ਸੀ ਅੱਜ ਅੱਜ ਕਲਾਸ ਬੈਠਾ ਨਹੀਂ ਜਮਾ ਨਹੀਂ।
ਇਹ ਰੋਜ਼ ਹੀ ਮੀਂਹ ਆ ਜਾਂਦਾ, ਰੋਜ਼ ਹੀ। ਸ਼ਿਮਲਾ ਬਣਾ ਰੱਖਿਆ,
ਪੰਜ ਲੱਗਿਆ ਸੀ ਮੈਡਮ ਤੋਂ ਮੋਤੀ ਦੀ ਕਲਾਸ ਬੈਠਾ ਸੀ।
ਸ਼ਿਮਲਾ ਬਣਾ ਰੱਖਿਆ ਸਾਡੇ ਦਾ। ਦੇਖੋ ਪੰਤਾਲੇ ਐਂ ਚੱਲਦੇ ਆ, ਗਾਰ ਹੀ ਗਾਰ ਆਉਂਦੀ ਆ। ਪੂਰਾ ਮੀਂਹ ਆਈ ਜਾਂਦਾ ਪਿੰਡ ਮਿਰਜ਼ਿਆਣੇ।
ਫਿਰ ਵਧੀਆ।
ਅੱਜ ਤਰੀਕ ਪੰਦਰਾਂ ਤੇ ਫੁੱਲ ਮੀਂਹ ਆ।
ਇਧਰੋਂ ਵੀ।
ਜੇਂਦਰ ਕੱਲ੍ਹ ਵੀ ਨਹੀਂ ਘਰੇ ਪਿਆ
ਉਹ ਚਿੜੀਆਂ ਜਿਹੀਆਂ ਵਿੱਚੇ ਬੈਠੀਆਂ ਓਏ, ਮੀਂਹ 'ਚ ਨਹਾਈ ਜਾਂਦੀਆਂ।
ਕਾਲਾ ਲੱਗਿਆ ਮੈਨੂੰ ਕਾਲਾ ਕਾਲਾ ਪਤਾ ਨਹੀਂ ਰਾਹ ਚ ਆ ਗਿਆ ਤੇ
ਉਹ ਦੇਖ, ਮੀਂਹ 'ਚ ਨਹਾਈ ਜਾਂਦੀਆਂ।
ਭਿੱਜ ਗਈ ਹੋਣਗੇ।
ਜਾਨਵਰਾਂ ਨੂੰ ਠੰਡ ਹੋ ਗਈ ਫੁੱਲ।
ਗੱਡੀ ਤੇ ਨਹੀਂ ਗਏ।
ਦੇਖੋ, ਨਹਾਈ ਜਾਂਦੀਆਂ।
ਮੋਟਰਸਾਈਕਲ ਤੇ ਕਿੱਥੇ ਕਿੱਥੇ
ਫੇਰ ਲੈ ਪਿਆ, ਫੇਰ ਲੈ ਪਿਆ। ਪੂਰਾ ਮੀਂਹ ਆਈ ਜਾਂਦਾ ਭਰਾ ਮੇਰੇ। ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਕਿੱਥੇ ਕਿੱਥੇ ਮੀਂਹ ਆਈ ਜਾਂਦਾ।
ਥੋੜੀ ਤਕਲੀਫ ਕਰੀ।
ਦੇਖੋ ਕਰਾਂ, ਪੂਰਾ ਮੀਂਹ ਆ। ਓਕੇ ਜੀ, ਲਾਈਵ ਸ਼ੇਅਰ ਜ਼ਰੂਰ ਕਰ ਦਿਓ,
ਔਰ ਲਾਈਟ ਕੱਟੀ ਗਈ ਆ ਲੀੜੇ ਸੁਕਾਉਂਦੇ ਸੀ ਕੱਲ੍ਹ ਹੁਣ।
ਸ਼ੇਅਰ ਜ਼ਰੂਰ ਕਰ ਦਿਆ ਕਰੋ। ਤੇ ਓਕੇ ਭਰਾ, ਧੰਨਵਾਦ।